ਗੁਰਦਾਸਪੁਰ ਦੇ ਕਸਬਾ ਹਰਚੋਵਾਲ ਦੇ ਨੇੜੇ ਬੀਤੀ ਰਾਤ ਹਰਚੋਵਾਲ ਹਰਗੋਬਿੰਦਪੁਰ ਰੋਡ ਤੇ ਅਚਾਨਕ ਸੜਕ ਦੇ ਕਿਨਾਰੇ ਬਣੀ ਇੱਕ ਵੱਡੀ ਝੁੱਗੀ ਨੂੰ ਅਚਾਨਕ ਅੱਗ ਲੱਗ ਗਈ ਹੈ, ਜਿਸ ਦੇ ਚੱਲਦਿਆਂ ਉਸ ਝੁੱਗੀ ਦੇ ਵਿੱਚ ਰੱਖਿਆ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਇਸ ਝੁੱਗੀ ਦੇ ਮਾਲਕ, ਜੋ ਕਿ ਬਜ਼ੁਰਗ ਪਤੀ ਪਤਨੀ ਨੇੜਲੇ ਪਿੰਡ ਦੇ ਰਹਿਣ ਵਾਲੇ ਨੇ, ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਸਭ ਕੁਝ ਹੀ ਇੱਥੇ ਤਬਾਹ ਹੋ ਚੁੱਕਿਆ। ਝੁੱਗੀ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇੱਥੇ ਉਹ ਗੁੜ ਤਿਆਰ ਕਰਕੇ ਸੜਕ ਦੇ ਕੰਢੇ ਵੇਚਿਆ ਕਰਦੇ ਸਨ, ਪਰ ਵੱਡਾ ਨੁਕਸਾਨ ਹੋ ਗਿਆ ਹੈ। ਕਈ ਸਾਲਾਂ ਤੋਂ ਇਸ ਰੁਜ਼ਗਾਰ ਦੇ ਨਾਲ ਉਹਨਾਂ ਦਾ ਘਰ ਚੱਲ ਰਿਹਾ ਸੀ ਤੇ ਹੁਣ ਗੁੜ ਤਿਆਰ ਕਰਨ ਦਾ ਸੀਜ਼ਨ ਤਾਂ ਖਤਮ ਹੋ ਗਿਆ, ਪਰ ਉਹਨਾਂ ਵੱਲੋਂ ਕਰੀਬ 2 ਕੁਇੰਟਲ ਗੁੜ ਜੋ ਕਿ ਅੰਦਰ ਤਿਆਰ ਕਰਕੇ ਰੱਖਿਆ ਗਿਆ ਸੀ, ਜੋ ਕਿ ਇਹਨਾਂ ਵੱਲੋਂ ਵੇਚਿਆ ਜਾਣਾ ਸੀ, ਪਰ ਦੱਸਦੀ ਕਿ ਇੱਥੇ ਇਸ ਭਿਆਨਕ ਅੱਗ ਨੇ ਤਬਾਹੀ ਮਚਾਈ ਹੈ ਤੇ ਇਹਨਾਂ ਦਾ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਦੱਸਿਆ ਜਾ ਰਿਹਾ ਹੈ ਕਿ ਰਾਤ ਉਹਨਾਂ ਨੂੰ ਪਿੰਡ ਦੇ ਕੁਝ ਲੋਕਾਂ ਦਾ ਫੋਨ ਆਇਆ ਕਿ ਤੁਹਾਡੀ ਝੁੱਗੀ ਤੇ ਅੱਗ ਲੱਗ ਗਈ ਹੈ। ਜਦ ਉਹਨਾਂ ਆ ਕੇ ਵੇਖਿਆ ਤੇ ਸਭ ਕੁਝ ਸੁਆਹ ਹੋ ਗਿਆ। ਤਾਂ ਹੁਣ ਉਹਨਾਂ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ।
ਬਾਪੂ ਜੀ, ਕੀ ਨਾਮ ਤੁਹਾਡਾ?
ਦਲਬੀਰ ਸਿੰਘ।
ਕੀ ਘਟਨਾ ਹੋਈ ਤੁਹਾਡੇ?
ਦੇਖੋ ਜੀ, ਅਸੀਂ ਰੋਟੀ ਖਾਣ ਗਏ ਸੀ ਤੇ ਨਹਾਉਣ ਧੋਣ ਤੇ ਬਾਅਦ ਦੇ ਵਿੱਚ ਮਤਲਬ ਵੀ ਸਾਨੂੰ ਇੱਥੋਂ ਫੋਨ ਗਿਆ, ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਆ। ਸਾਨੂੰ ਨਹੀਂ ਪਤਾ ਮਤਲਬ ਵੀ ਇਹ
ਕੰਮ ਕੰਮ ਕੀ ਸੀ ਇੱਥੇ ਕਰਦੇ?
ਕਿ ਹੈਂ ਇੱਥੇ ਗੁੜ ਦਾ ਕੰਮ ਹੀ ਮੇਰਾ, ਗੁੜ ਵਾਲਾ ਵੇਲਣਾ ਸੀ ਵੱਡਾ।
ਅੱਛਾ ਜੀ।
ਹਾਂਜੀ, ਇਹਨੂੰ 10-12 ਸਾਲ ਹੋ ਗਏ ਇੱਥੇ।
ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਗਏ ਤੇ ਆ ਗਏ ਆ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਉਹ ਫੋਨ ਕੀਤਾ।
ਫੋਨ ਕੀਤਾ ਤਾਂ ਫਟਿਆ।
ਹਾਂਜੀ। ਲੱਗ ਨੁਕਸਾਨ ਸਾਡਾ 2 ਲੱਖ ਦਾ ਤਕਰੀਬਨ ਹੋ ਗਿਆ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਲੈ ਗਏ ਆ ਕੁਛ ਸਮਾਨ ਤੇ ਕੁਛ ਇੱਥੇ ਮਤਲਬ ਵੀ ਲਾ ਗਿਆ।
ਕੀ ਕੀ ਸੜਿਆ ਤੁਹਾਡਾ? ਕਿੰਨਾ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਖੜਿਆ। ਸਾਨੂੰ ਕੰਮ ਕਰਦਿਆਂ ਨੂੰ ਇੱਥੇ ਹੋ ਗਿਆ 12 ਸਾਲ ਹੋ ਗਏ ਆ ਇੱਥੇ। ਹਾਂਜੀ, ਆਹ ਲਾਗੇ ਗੁਆਂਢੀ ਆ, ਇਹਨਾਂ ਨੂੰ ਪੁੱਛ ਲਓ ਜੀ। ਹੂੰ।
ਤੁਹਾਡਾ?
ਸਰਜੀਤ ਕੌਰ।
ਰਾਤੀ ਅੱਗ ਲੱਗੀ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਪਤਾ ਨਹੀਂ ਭਾਜੀ, ਇੱਥੋਂ ਫੋਨ ਗਿਆ ਵਾ ਸਾਨੂੰ ਤੇ ਫੇਰ ਪਤਾ ਲੱਗਾ ਵੀ ਅੱਗ ਲੱਗੀ ਹੈ। ਅਸੀਂ ਰੋਟੀ ਖਾਣ ਗਏ ਘਰ, ਬਾਅਦ ਚ ਪਤਾ ਨਹੀਂ ਲੱਗਾ।
ਕਹਿੰਦੇ ਤੁਸੀਂ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹੀ ਹੋ?
ਹਾਂਜੀ, ਸੌਂਦਾ ਵੀ ਇੱਥੇ ਹੀ ਰਹੀਦਾ ਵੀ ਸਾਰਾ ਦਿਨ ਇੱਥੇ ਆ, ਗੁੜ ਵੇਚੀਦਾ ਵਾ। ਕੋਈ ਗੱਲ ਹੀ ਨਹੀਂ ਇਹੋ ਜਿਹੀ। ਅਸੀਂ ਤਾਂ ਆਪਣੀ ਰੋਟੀ ਕਮਾਉਂਦੇ ਆ ਤੇ ਖਾਂਦੇ ਸੀਗੇ।
ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ ਕਿੱਦਾਂ ਅੱਗ ਲੱਗੀ?
ਨਹੀਂ, ਹਾਂਜੀ, ਅੱਗੇ ਵੀ ਇੱਕ ਵਾਰ ਵਾਰਦਾਤ ਹੋਈ ਇਹਨਾਂ ਤੇ, ਉਦੋਂ ਇਹਨਾਂ ਦਾ ਸਿਰ ਪਾੜ ਦਿੱਤਾ, ਬਹੁਤ ਸੱਟਾਂ ਲਾਈਆਂ ਸੀ।
ਪਤਾ ਨਹੀਂ ਲੱਗਦਾ ਕੌਣ ਹੈਗੇ ਆ?
ਹਾਂਜੀ, ਉਦੋਂ ਵੀ ਸੁਣਾਈ ਨਹੀਂ ਕੀਤੀ ਇਹਨਾਂ ਕੋਈ ਵੀ।
ਕੋਈ ਪਤਾ ਨਹੀਂ ਕੌਣ ਕਰਦਾ ਤੁਹਾਡਾ।
ਨਾ, ਪਤਾ ਨਹੀਂ ਲੱਗਦਾ। ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਬਹੁਤ ਚੀਜ਼ਾਂ ਸੀ, ਗੁੜ ਸੀ ਤੇ ਆਪਣੇ ਬਿਸਤਰੇ ਜੋ ਵੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ? ਦੋਨੇ ਜੀ ਇੱਥੇ ਸੌਂਦੇ ਸੀ ਤੁਸੀਂ?
ਹਾਂਜੀ। ਹਾਂਜੀ, ਦੋਨੋਂ ਇੱਥੇ ਹੋਈਦਾ ਸੀ। ਕਿਉਂ ਇੱਥੇ ਪਤਾ ਹੀ ਵੀ ਆਹ ਕੁਛ ਹੁੰਦਾ ਵਾ ਤੇ ਅਸੀਂ ਫਿਰ ਰਾਖੀ ਕਰਨ ਲੱਗ ਪਏ ਆਪਣੀ।